ਸਪੈਸ਼ਲ ਸੈੱਲ ਰਾਜਪੁਰਾ ਨੂੰ ਮਿਲੀ ਵੱਡੀ ਕਾਮਯਾਬੀ ਐਨਕਾਊਂਟਰ ਦੌਰਾਨ ਬੰਬੀਹਾ ਗੈਂਗ ਦਾ ਇੱਕ ਗੁਰਗਾ ਕਾਬੂ ਰਾਜਪੁਰਾ ਤੋਂ ਪੱਤਰਕਾਰ ਦੀਪਕ ਕੁਮਾਰ ਦੀ ਵਿਸ਼ੇਸ਼ ਖਬਰ ਆਈ ਸੀ ਕਿ ਤਜਿੰਦਰ ਸਿੰਘ ਉਸ ਤੇਜੀ ਇਹਨੂੰ ਸ਼ੇਕਾ ਵੀ ਕਹਿੰਦੇ ਆ ਇਹ ਇਹਨਾਂ ਦਾ ਰਾਜਪੁਰੇ ਦਾ ਉਪਲਿਹੜੀ ਪਿੰਡ ਦਾ ਰਹਿਣ ਵਾਲਾ ਕਿ ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀ ਇਨਚਾਰਜ ਸਪੈਸ਼ਲ ਸੈੱਲ ਰਾਜਪੁਰਾ ਕੋਲ ਕਿ ਇਹ ਇਧਰ ਫਲੈਟਸ ਵਾਲੇ ਪਾਸੇ ਟਰੈਵਲ ਕਰ ਰਿਹਾ ਮੋਟਰਸਾਈਕਲ ਤੇ ਜਾ ਰਿਹਾ ਸੋ ਇਹਨੂੰ ਨਾਕਾਬੰਦੀ ਕਰਕੇ ਜੇ ਰੋਕਿਆ ਜਾਵੇ ਫੀਦੇ ਕੋਲੋਂ ਨਸ਼ੀਲਾ ਪਦਾਰਥ ਜਿਹੜਾ ਰਿਕਵਰ ਹੋ ਸਕਦਾ ਸੋ ਇਹ ਜਦੋਂ ਨਾਕਾਬੰਦੀ ਕੀਤੀ ਗਈ ਨਾਕੇ ਤੇ ਪਹੁੰਚਿਆ ਇਹਨੇ ਪੁਲਿਸ ਨੇ ਰੋਕਨ ਦਾ ਇਸ਼ਾਰਾ ਕੀਤਾ ਤੇ ਇਹਨੇ ਪੁਲਿਸ ਤੇ ਫਾਇਰ ਕੀਤੇ ਦੋ ਜਿਹੜੇ ਕਿ ਦੋਵੇਂ ਗੱਡੀ ਤੇ ਲੱਗੇ ਨੇ ਜਿਹੜੀ ਸਪੈਸ਼ਲ ਸੈਲ ਰਾਜਪੁਰਾ ਦੀ ਆਫੀਸ਼ਲ ਗੱਡੀ ਹੈ ਸੋ ਉਹਦੇ ਤੇ ਜਦੋਂ ਦੋ ਫਾਇਰ ਲੱਗੇ ਤੇ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਜੋ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਲਿਫਟ ਗਿੱਟੇ ਤੇ ਲੱਗੇ ਜਿਹਦੇ ਕਰਕੇ ਇਹਦੀ ਇੰਜਰੀ ਹੋਈ ਇਹਨੂੰ ਹਸਪੀਟਲ ਮੂਵ ਕੀਤਾ ਗਿਆ ਇਹ ਤੇ ਪੰਜ ਪਰਚੇ ਪਹਿਲਾਂ ਦਰਜ ਨੇ ਇੱਕ ਮਰਡਰ ਦਾ ਪਰਚਾ ਤੇ ਤਿੰਨ ਆਰਮਜੈਟ ਦੇ ਪਰਚੇ ਨੇ ਤੇ ਇੱਕ ਐਨਡੀਪੀਐਸ ਦਾ ਸੋ ਇਹ ਬੜਾ ਐਕਟਿਵ ਸਪਲਾਈਅਰ ਹੈ ਬੜਾ ਐਕਟਿਵ ਮੈਂਬਰ ਹੈ ਬੰਬੀਹਾ ਗੈਂਗ ਦਾ ਪਿੱਛੇ ਇਹ ਨਸ਼ੇ ਦਾ ਵੀ ਕੰਮ ਕਰਦਾ ਰਿਹਾ ਸੋ ਬੜੀ ਵੱਡੀ ਸਫਲਤਾ ਅੱਜ ਹਾਸਲ ਹੋਈ ਹੈ ਸਪੈਸ਼ਲ ਸੈਲ ਪਟਿਆ ਰਾਜਪੁਰਾ ਨੂੰ ਅੰਡਰ ਸੁਪਰਵੀਜ਼ਨ ਆਫ ਐਸਪੀਡੀ ਤੇ ਐਸਪੀਸੀਟੀ ਵੈਬਰ ਚੌਧਰੀ ਸੋ ਇਹਨਾਂ ਨੇ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਰਾਉਂਡ ਅਪ ਕੀਤਾ ਹੈ ਅਰੈਸਟ ਕੀਤਾ ਹੈ ਤੇ ਨਾਲ ਦੀ ਨਾਲ ਜਿਹੜੀ ਰਿਕਵਰੀ ਹੈ ਉਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਈ ਹੈ ਤੇ ਨਾਲ ਹੀ ਕੁਝ ਗੋਲੀਆਂ ਰਿਕਵਰ ਹੋਈਆਂ ਜਿਨ੍ਹਾਂ ਦੀ ਗਿਣਤੀ ਬਾਅਦ ਚ ਕੀਤੀ ਜਾਊਗੀ ਉਹ ਠੀਕ ਹੈ